ਸਾਹਮਣੇ ਵੇਖੋ, ਸਾਹਮਣੇ, ਸਾਹਮਣੇ।
ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸੀਐਮ ਭਗਵੰਤ ਮਾਨ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਸਭ ਤੋਂ ਪਹਿਲਾਂ ਤਾਂ ਮੈਂ ਆਪ ਸਭ ਦੇ ਦਾ ਵੀ ਧੰਨਵਾਦ ਕਰਦਾ, ਤੁਸੀਂ ਆਏ। ਦੂਸਰੀ ਗੱਲ ਕਿ ਮੈਂ ਆਪਣੀ ਸਮੁੱਚੀ ਸੀਨੀਅਰ ਲੀਡਰਸ਼ਿਪ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਅਰਵਿੰਦ ਕੇਜਰੀਵਾਲ ਸਾਹਿਬ, ਸਿਸੋਦੀਆ ਜੀ, ਅਮਨ ਅਰੋੜਾ ਜੀ, ਸ਼ੈਰੀ ਕਲਸੀ ਜੀ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਕਿ ਮੈਂ ਹਲਕੇ ਦੀ ਸੇਵਾ ਕਰ ਸਕਾਂ। ਮੈਨੂੰ ਇੱਥੇ ਸੰਗਠਨ ਮੰਤਰੀ ਲਾਇਆ ਗਿਆ, ਸੰਗਠਨ ਹਲਕਾ ਇੰਚਾਰਜ ਲਾਇਆ ਗਿਆ। ਮੇਰੇ ਛੋਟੇ ਵੀਰ ਕਰਮਜੀਤ ਚੰਦੀ ਜੀ ਨੂੰ ਇੱਥੋਂ ਹਲਕਾ ਇੰਚਾਰਜ ਲਾਇਆ ਗਿਆ। ਅਸੀਂ ਬਹੁਤ ਦੇਰ ਤੋਂ ਪਾਰਟੀ ਦੇ ਨਾਲ ਜੁੜੇ ਹਾਂ, ਪਾਰਟੀ ਦੇ ਜੋ ਜਿਹੜੀਆਂ ਵਿਚਾਰਧਾਰਾ ਉਹਦੇ ਨਾਲ ਲੋਕਾਂ ਨੂੰ ਜੋੜ ਰਹੇ ਹਾਂ ਔਰ ਆਸ ਕਰਦੇ ਹਾਂ ਕਿ ਜਿਹੜੇ ਜੋ ਸ- ਅਹ ਮੰਤਵ ਦੇ ਨਾਲ ਸਾਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਗਈ ਆ, ਅਸੀਂ ਉਹਨੂੰ ਤਨਦੇਹੀ ਦੇ ਨਾਲ ਨਿਭਾਵਾਂਗੇ। ਔਰ ਜਿਸ ਤਰ੍ਹਾਂ ਪਹਿਲਾਂ ਵੀ ਜਿਹੜੇ ਪੰਜਾਬ ਦੇ ਲੋਕਾਂ ਨੇ ਬਾਨਵੇਂ ਐਮਐਲਏ ਬਣਾ ਕੇ ਬਣਾ ਕੇ ਸਾਨੂੰ ਫਤਵਾ ਦਿੱਤਾ ਸੀ, ਆਉਣ ਵਾਲੀ ਸਤਾਈ ਦੀ ਚੋਣਾਂ ਦੇ ਵਿੱਚ ਅਸੀਂ ਸੌ ਤੋਂ ਵੱਧ ਜਿਹੜੀ ਪ- ਜਿੱਤ ਕੇ, ਸੀਟਾਂ ਜਿੱਤ ਕੇ ਇੱਕ ਨਵਾਂ ਇਤਿਹਾਸ ਸਿਰਜਾਂਗੇ, ਕਿਉਂਕਿ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਉਸ ਸ਼ਖਸ ਨੇ ਜਿਨ੍ਹਾਂ ਦੇ ਜਿਹੜੀ ਆਪਣੀ ਏਡੀ ਵਧੀਆ ਨੌਕਰੀ ਛੱਡ ਕੇ ਜਿਹੜੇ ਸਿਆਸਤ ਦੇ ਵਿੱਚ ਆਏ ਨੇ ਔਰ ਉਹੀ ਜਿਹੜਾ ਇਸ ਦੇਸ਼ ਦਾ ਭਵਿੱਖ ਨੇ, ਇਸ ਦੇਸ਼ ਦੇ ਉਹੀ ਜਿਹੜੇ ਜਿਹਨੂੰ ਸਹੀ ਰਾਹ ਲਿਆ ਸਕਦੇ ਨੇ। ਆਉਣ ਵਾਲੇ ਜਿਹੜੇ ਸੇ- ਦੇਸ਼ ਦੇ ਸੀਐਮ ਵੀ ਉਹ ਨੇ, ਜਿਹੜੇ ਪੀਐਮ ਵੀ ਉਹ ਨੇ। ਔਰ ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਵੀ ਅਹ, ਅਪੀਲ ਕਰਦਾ ਕਿ ਦੇਖੋ, ਤੁਸੀਂ ਜਾਤ ਪਾਤ ਦੀ ਰਾਜਨੀਤੀ ਛੱਡ ਕੇ ਜਿਹੜੇ ਭਲੇ ਦੀ ਲੋਕਾਂ ਦੇ ਭਲੇ ਦੀ ਲੋਕਾਂ ਦੇ ਜਿਹੜੀ ਵਿਕਾਸ ਦੀ ਜਿਹੜੀ ਰਾਜਨੀਤੀ ਆ, ਉਹਦੇ ਨਾਲ ਜੁੜੋ, ਆਮ ਆਦਮੀ ਪਾਰਟੀ ਨਾਲ ਜੁੜੋ ਔਰ ਵੱਧ ਤੋਂ ਵੱਧ ਜਿਹੜਾ ਹੈ ਜਿਹੜਾ ਇਸ ਅ, ਪਾਰਟੀ ਦਾ ਸਪੋਰਟ ਕਰੋ ਤਾਂ ਕਿ ਜਿਹੜੇ ਸਾਰੇ ਦੇਸ਼ ਦੀ ਜਿਹੜੀ ਨੁਹਾਰ ਉਹ ਬਦਲੀ ਜਾ ਸਕੇ। ਤੁਸੀਂ ਜੇ ਦੇਖਿਆ ਹੋਣਾ ਕਿ ਪਿਛਲੇ ਕਈ ਅਰਸੇ ਤੋਂ ਜਦੋਂ ਦੇ ਖਾਸ ਕਰ ਸੱਤਾ ਦੇ ਵਿੱਚ ਮੋਦੀ ਸਾਹਿਬ ਆਏ ਆ ਕਿ ਫਿਰਕਾ ਪ੍ਰਸਤੀ ਦੀ ਰਾਜਨੀਤੀ ਹੋ ਰਹੀ ਆ। ਇਸ ਚੀਜ਼ਾਂ ਤੋਂ ਉੱਚਾ ਉੱਠ ਕੇ ਅਸੀਂ ਲੋਕਾਂ ਦੇ ਭਲੇ ਲਈ, ਲੋਕਾਂ ਦੇ ਵਿਕਾਸ ਲਈ ਜੇ ਅਸੀਂ ਸੋਚਦੇ ਆ ਤੇ ਇੱਕੋ ਇੱਕ ਜਿਹੜਾ ਹੈਗਾ ਉਹ ਪਾਰਟੀ ਆ, ਉਹ ਆਮ ਆਦਮੀ ਪਾਰਟੀ ਆ ਔਰ ਇੱਕੋ ਇੱਕ ਇਹੋ ਜਿਹਾ ਲੀਡਰ ਆ ਜਿਹੜਾ ਕਿ ਪ੍ਰਾਈਮ ਮਿਨਿਸਟਰ ਬਣਨ ਦੇ ਯੋਗ ਹੈ, ਉਹ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ। ਔਰ ਇਸੇ ਕਰਕੇ ਅਸੀਂ ਸਾਰੇ ਇਸ ਪਾਰਟੀ ਨਾਲ, ਕਿਉਂਕਿ ਸਾਰੇ ਕੋਈ ਨਾ ਕੋਈ ਕਾਰੋਬਾਰ ਕਰਦੇ ਆ, ਕੋਈ ਆਪਣੇ ਅਹ, ਜਿਹੜੇ ਹੈਗੇ ਆ ਅਹ, ਆਪਣੇ ਆਪ ਦੇ ਜੋਗੇ ਹੈਗੇ ਨੇ, ਪਰ ਸਿਆਸਤ ਦੇ ਵਿੱਚ ਇਸ ਕਰਕੇ ਆਏ ਨੇ ਕਿਉਂਕਿ ਜਿਹੜੇ ਲੋਕ ਕਹਿੰਦੇ ਸੀ, ਸਿਆਸਤ ਤੋਂ ਡਰਦੇ ਸੀ, ਸਿਆਸਤ ਨੂੰ ਮਾੜਾ ਸਮਝਦੇ ਸੀ, ਸਿਆਸਤ ਤੋਂ ਚੱਲਣ ਲੱਗਿਆ ਲੋਕੀ ਕਹਿੰਦੇ ਸੀ ਇਸ ਗੰਦ 'ਚ ਕੀ ਪੈਣਾ, ਅਸੀਂ ਗੰਦੀ ਸਿਆਸਤ ਛੱਡ ਕੇ ਇੱਕ ਸਾਫ਼ ਸੁਥਰੀ ਸਿਆਸਤ ਕਰਨ ਆਏ ਆ। ਔਰ ਇਹ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਲੋਕ ਜਿਸ ਤਰ੍ਹਾਂ ਪੰਜਾਬ ਵਿੱਚ ਸਾਡੇ ਨਾਲ ਜੁੜੇ ਨੇ, ਸਾਰੇ ਦੇਸ਼ ਵਿੱਚ ਸਾਡੇ ਨਾਲ ਇਸੇ ਤਰ੍ਹਾਂ ਜੁੜਨਗੇ ਔਰ ਇੱਕ ਦਿਨ ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਹੋਣਗੇ ਜੀ। ਤੁਹਾਡਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਕਪੂਰਥਲੇ ਤੋਂ ਇੱਕ ਹਲਕਾ ਇੰਚਾਰਜ ਚੁਣਿਆ ਗਿਆ ਹੈ, ਕੀ ਕਹੇ ਆਮ ਆਦਮੀ ਪਾਰਟੀ ਵੱਲੋਂ?
ਪਹਿਲਾਂ ਤਾਂ ਮੈਂ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਸੁਪਰੀਮੋ ਸ੍ਰੀ ਮਨੀਸ਼ ਸਿਸੋਦੀਆ ਜੀ, ਪੰਜਾਬ ਦੇ ਇੰਚਾਰਜ ਸ੍ਰੀ ਭਗਵੰਤ ਮਾਨ ਜੀ, ਜਿਹੜੇ ਸਾਡੇ ਸੀਐਮ ਸਾਹਿਬ, ਮਨੀਸ਼ ਅਹ ਸਾਡੇ ਅਮਨ ਅਰੋੜਾ ਜੀ ਪ੍ਰਧਾਨ ਜੀ ਪੰਜਾਬ ਦੇ ਤੇ ਸ਼ੈਰੀ ਕਲਸੀ ਜੀ ਸਹਿ ਪ੍ਰਧਾਨ ਜੀ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਔਰ ਇਹ ਕਾਬਲ ਸਮਝਿਆ ਕਿ ਮੈਂ ਇੱਕ ਹਲਕੇ ਦੀ ਜ਼ਿੰਮੇਵਾਰੀ ਸ- ਨਿਭਾ ਸਕਦਾ ਹਾਂ।
ਹੋਰ ਤੁਹਾਨੂੰ ਕਿੰਨਾ ਉਤਸ਼ਾਹ ਤੇ ਅੱਜ ਕਿੰਨੀ ਕੁ ਖੁਸ਼ੀ ਹੈ?
ਖੁਸ਼ੀ ਨਹੀਂ ਹੈ ਜੀ, ਇਹ ਇੱਕ ਜ਼ਿੰਮੇਵਾਰੀ ਹੈ। ਇਹ ਬਹੁਤ ਵੱਡੀ ਜ਼ਿੰਮੇਵਾਰੀ ਅਹ, ਪਾਰਟੀ ਨੇ ਲਾਈ ਹੈ ਔਰ ਇਸ ਨੂੰ ਨਿਭਾਉਣਾ ਹੀ ਮੇਰੀ ਜ਼ਿੰਮੇਵਾਰੀ ਹੈ ਔਰ ਮੈਂ ਤਨਦੇਹੀ ਨਾਲ ਨਿਭਾਊਂਗਾ ਔਰ ਇਹ ਮੇਰੀ ਖੁਆਇਸ਼ ਹੈ ਕਿ ਅੱਗੇ ਵਧੀਆ ਤਰੀਕੇ
ਕਪੂਰਥਲੇ ਦੇ ਜਿਹੜੇ ਆ ਮਤਲਬ ਕਿ ਕਾਫੀ ਸਮੇਂ ਤੋਂ ਦਿੱਕਤਾਂ ਮੁਸ਼ਕਲਾਂ ਆ ਰਹੀਆਂ, ਕੰਮ ਰੁਕੇ ਪਏ ਆ, ਤੁਸੀਂ ਹੁਣ ਹਲਕਾ ਇੰਚਾਰਜ ਦਾ ਅਹੁਦਾ ਸੰਭਾਲਿਆ ਵਾ, ਆਉਣ ਵਾਲੇ ਸਮੇਂ 'ਚ ਉਹ ਵਾਲਾ ਕੰਮ ਅਧੂਰਾ ਪੂਰਾ ਕੀਤਾ ਜਾਵੇਗਾ?
ਬਿਲਕੁਲ, ਸਾਡੀ ਸਾਰੀ ਟੀਮ ਜਿੰਨੀ ਵੀ ਆਮ ਆਦਮੀ ਪਾਰਟੀ 'ਚ ਹੈ, ਮੇਰਾ ਵੱਡਾ ਭਰਾ ਪਰਮਿੰਦਰ, ਮੇਰੇ ਇੱਕ ਵੱਡਾ ਭਰਾ ਕੰਵਰਪਾਲ ਜੀ, ਬਾਕੀ ਸਾਰੀ ਜਿੰਨੀ ਟੀਮ ਆ, ਉਹ ਸਾਰੀ ਤਨਦੇਹੀ ਨਾਲ ਲੱਗ ਕੇ ਅਸੀਂ ਇਕਜੁੱਟ ਹੋ ਕੇ, ਸਾਰੇ ਭਰਾ ਤਕੜੇ ਹੋ ਕੇ, ਜਿੰਨੀ ਵੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਆ, ਜਿੰਨੇ ਵੀ ਕਪੂਰਥਲੇ ਕੰਮ ਪੈਂਡਿੰਗ ਆ ਪਿਛਲੇ ਤੇਈ ਸਾਲਾਂ ਤੋਂ, ਉਹ ਅਸੀਂ ਪੂਰੇ ਕਰਾਂਗੇ। ਔਰ ਸਾਡਾ ਵਾਅਦਾ ਹੈ ਲੋਕਾਂ ਨਾਲ, ਪਬਲਿਕ ਨਾਲ ਕਿ ਅਸੀਂ ਆਪਣੇ ਦਿਲੋਂ ਤਨੋਂ ਮਨੋਂ ਧਨੋਂ ਆਪਣਾ ਜ਼ੋਰ ਲਗਾ ਕੇ ਇਸ ਕਪੂਰਥਲੇ ਨੂੰ ਰੰਗਲਾ ਕਪੂਰਥਲਾ ਬਣਾ ਕੇ ਦਿਖਾਵਾਂਗੇ।
ਮਿਹਰਬਾਨੀ।
ਅਹ ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਕੰਵਰ ਇਕਬਾਲ ਸਿੰਘ, Member, Punjab State Council for Science and Technology Department, Chandigarh। ਇਹ ਬੜੀ ਵੱਡੀ ਜ਼ਿੰਮੇਵਾਰੀ ਅੱਜ ਕਪੂਰਥਲੇ ਦੇ ਵਿੱਚ ਇਹ ਮਿਲੀ ਹੈ ਮੇਰੇ ਦੋਨਾਂ ਛੋਟੇ ਭਰਾਵਾਂ ਨੂੰ। ਜੇ ਐਡਵੋਕੇਟ ਕਰਮਵੀਰ ਚੰਦੀ ਦੀ ਗੱਲ ਕਰੀਏ, ਇਹ ਵੀ ਪਾਰਟੀ ਦੇ ਪੁਰਾਣੇ ਸੇਵਾਦਾਰ ਨੇ ਔਰ ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ ਇਹਨਾਂ ਨੂੰ ਬਤੌਰ ਹਲਕਾ ਇੰਚਾਰਜ ਕਪੂਰਥਲਾ ਨਿਯੁਕਤ ਕੀਤਾ ਹੈ। ਇਹਨਾਂ ਨੂੰ ਤਹਿ ਦਿਲੋਂ ਸਾਡੀ ਸਾਰੀ ਟੀਮ ਵੱਲੋਂ ਵਧਾਈਆਂ। ਔਰ ਪਰਮਿੰਦਰ ਸਿੰਘ ਢੋਟ ਬੜੇ ਲੰਮੇ ਸਮੇਂ ਤੋਂ ਪਾਰਟੀ ਦੀ ਸੇਵਾ ਵੱਖ-ਵੱਖ ਅਹੁਦਿਆਂ ਤੇ ਕਰਦੇ ਆ ਰਹੇ ਨੇ ਔਰ ਹੁਣ ਇਹਨਾਂ ਨੇ ਇਹਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਇਹ ਸੰਗਠਨ ਜਿਹੜਾ ਕਪੂਰਥਲੇ ਦਾ, ਇਹ ਮਜ਼ਬੂਤ ਕਰਨਗੇ। ਇਹ ਸੰਗਠਨ ਵਾਸਤੇ ਇਹਨਾਂ ਨੂੰ ਹਲਕੇ ਦੇ ਸੰਗਠਨ ਇੰਚਾਰਜ ਲਾਇਆ ਗਿਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸਮੇਂ-ਸਮੇਂ ਸਾਡੀ, ਕਿਉਂਕਿ ਮੇਰੀ ਜਿਹੜੀ, ਮੈਂ ਆਪਣੇ ਡਿਪਾਰਟਮੈਂਟ ਦੀ ਗੱਲ ਕਰਦਾ, ਭਗਵੰਤ ਮਾਨ ਸਾਹਿਬ ਮੇਰੇ ਡਿਪਾਰਟਮੈਂਟ ਦੇ ਹੈੱਡ ਨੇ, ਉਹ ਪ੍ਰੈਜ਼ੀਡੈਂਟ ਨੇ ਔਰ ਅਹ, ਖਜ਼ਾਨਾ ਮੰਤਰੀ ਚੀਮਾ ਸਾਹਿਬ ਮੇਰੇ ਡਿਪਾਰਟਮੈਂਟ ਦੇ ਵਾਈਸ ਪ੍ਰੈਜ਼ੀਡੈਂਟ ਨੇ ਔਰ ਜਿੰਨੇ ਮੰਤਰੀ ਨੇ, ਜੇ ਆਪਾਂ ਗੱਲ ਕਰੀਏ ਸਿੱਖਿਆ ਮੰਤਰੀ, ਸਿਹਤ ਮੰਤਰੀ, ਬਿਜਲੀ ਮੰਤਰੀ, ਇਹ ਸਾਰੇ ਉਸ ਡਿਪਾਰਟਮੈਂਟ ਦੇ ਮੈਂਬਰ ਨੇ, ਜਿਨ੍ਹਾਂ ਵਿੱਚ ਬਤੌਰ ਮੈਂਬਰ ਮੈਨੂੰ ਸ਼ਾਮਲ ਕੀਤਾ ਗਿਆ। ਇੱਕ ਕੈਬਨਿਟ ਰੈਂਕ ਦੇ ਕੇ ਮੇਰੇ ਨਾਲ ਵੀ ਮਸ਼ਵਰਾ ਹੋਇਆ ਕਿ ਕਪੂਰਥਲਾ ਹਲਕੇ ਨੂੰ ਤੁਸੀਂ ਕਿਵੇਂ ਚਲਾਉਣਾ ਚਾਹੁੰਦੇ ਹੋ, ਔਰ ਮੈਂ ਆਪਣੇ ਢੰਗ ਦੇ ਨਾਲ ਇਹਨਾਂ ਜਿਹੜੇ ਜਿਹੜੇ ਭਰਾਵਾਂ ਦੇ ਨਾਂ ਲਏ ਸੀ, ਉਹਨਾਂ ਭਰਾਵਾਂ ਦੇ ਸਿਰਾਂ ਤੇ ਕਲਗੀਆਂ ਲੱਗੀਆਂ ਨੇ। ਨਾਂ ਹੋਰ ਵੀ ਦਿੱਤੇ ਹੋਏ ਨੇ, ਵੱਖ-ਵੱਖ ਅਹੁਦੇ ਅਜੇ ਹੋਰ ਆਉਣੇ ਨੇ। ਸੰਗਠ ਸੰਗਠਨਾਤਮਕ ਢਾਂਚਾ ਬਹੁਤ ਮਜ਼ਬੂਤ ਕਰਨਾ ਹੈ ਔਰ ਜਿਹੜੀ ਜ਼ਿੰਮੇਵਾਰੀ ਪਰਮਿੰਦਰ ਢੋਟ ਨੂੰ ਮਿਲੀ ਹੈ, ਇਹ ਅੱਗੇ ਵੀ ਤਨਦੇਹੀ ਨਾਲ ਨਿਭਾਉਂਦੇ ਰਹੇ ਨੇ ਔਰ ਚੰਦੀ ਸਾਹਿਬ ਵੀ ਨਿਭਾਉਂਦੇ ਰਹੇ ਨੇ। ਇਹ ਦੋਨੋਂ ਭਰਾ ਰਲ ਮਿਲ ਕੇ ਇੱਕ ਦੂਜੇ ਦੇ ਸਾਥ ਨਾਲ, ਸਾਡੇ ਸਾਥ ਨਾਲ, ਇਹ ਸਾਡੀ ਸਾਰੀ ਟੀਮ ਖੜੀ ਹੈ। ਥਿੰਦ ਸਾਹਿਬ ਦੀ ਦਰਜਾ ਦਰਜਾ ਮੈਂ ਕਿਹਦੀ ਕਿਹਦੀ ਗੱਲ ਕਰਾਂ, ਸਰਪੰਚ ਸਾਹਿਬ ਖੜੇ ਨੇ, ਡਾਕਟਰ ਗੁਰਭੇਜ ਸਿੰਘ ਔਲਖ ਖੜੇ ਨੇ, ਅਹ ਗੋਬਿੰਦ ਜੀ ਖੜੇ ਨੇ, ਅਹ, ਅਹ ਜਗਦੇਵ ਥਾਪਰ ਜੀ ਖੜੇ ਨੇ, ਸ- ਅਹ, ਅਹ ਸੁਖਵਿੰਦਰ ਜੀ ਖੜੇ ਨੇ। ਗੱਲ ਕੀ, ਸਾਰਿਆਂ ਦੇ ਨਾਂ ਲੈਣੇ ਕਈ ਵਾਰੀ ਅਸੰਭਵ ਹੋ ਜਾਂਦੇ ਨੇ। ਤੇਜਵੀਰ ਸਿੰਘ ਖੜੇ ਨੇ, ਨਿਰਮਲ ਸਿੰਘ ਸਰਪੰਚ ਬੈਠੇ ਨੇ। ਅਸਲ ਦੇ ਵਿੱਚ ਪਾਰਟੀ ਹਾਈ ਕਮਾਂਡ ਵੱਲੋਂ ਜਿਹੜਾ ਇਹ ਫੈਸਲਾ ਦਿੱਤਾ ਗਿਆ ਕਪੂਰਥਲੇ ਹਲਕੇ ਵਾਸਤੇ, ਬਹੁਤ ਸ਼ਲਾਘਾਯੋਗ ਕਦਮ ਹੈ। ਮੈਂ ਇਹਨਾਂ ਦੋਨਾਂ ਛੋਟੇ ਭਰਾਵਾਂ ਨੂੰ ਤਹਿ ਦਿਲੋਂ ਜਿੱਥੇ ਵਧਾਈਆਂ ਦਿੰਦਾ, ਆਸ਼ੀਰਵਾਦ ਦਿੰਦਾ ਔਰ ਮੈਂ ਇਹਨਾਂ ਨੂੰ ਇਹ ਵਾਅਦਾ ਕਰਦਾ ਕਿ ਦਿਨ ਰਾਤ ਜਦੋਂ ਵੀ ਮੇਰਾ ਸਾਥ ਮੰਗਣਗੇ, ਮੇਰੀ ਟੀਮ ਦਾ, ਕਪੂਰਥਲੇ ਦੀ ਸਾਰੀ ਟੀਮ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ।
ਮਿਲਣ ਦੀ ਮੈਨੂੰ ਬਹੁਤ ਖੁਸ਼ੀ ਹੋਈ ਤੇ ਮੈਂ ਇਹਨਾਂ ਨੂੰ ਮੁਬਾਰਕਾਂ ਦਿੰਦਾ ਔਰ ਅੱਗੇ ਆਉਣ ਵਾਲੇ ਸਮੇਂ ਦੀਆਂ ਸ਼ੁਭ ਕਾਮਨਾਵਾਂ ਦਿੰਦਾ।
ਵਾਹ, ਮਿਹਰਬਾਨੀ ਪ੍ਰਕਾਸ਼।